ਆਪਾਂ ਦਹਿਸ਼ਤ ਵਿਖਾਣੀ ਹੈ ਇਹਨਾਂ ਨੂੰ, ਐਸੀ ਵਿਖਾਣੀ ਹੈ।
ਭਗਵੰਤ ਮਾਨ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜੋ ਦਿੱਲੀ ਤੋਂ ਨਹੀਂ ਦਬੇ, ਉਹ ਮਾਨ ਤੋਂ ਨਹੀਂ ਦਬਦੇ।
ਸਾਨੂੰ ਤਾਂ ਜੀ ਬਹੁਤ ਥਾਵਾਂ ਤੇ ਰੋਕਿਆ ਸੀ, ਪਿੰਡਾਂ ਦੇ ਵਿੱਚ ਹੀ ਗੱਡੀ ਲੈ ਕੇ ਆਏ ਆ।
ਇਹੋ ਜਿਹਾ ਮੁੱਖ ਮੰਤਰੀ ਅੱਜ ਤਾਈਂ ਨਹੀਂ ਕੋਈ ਦੇਖਿਆ।
ਭਗਵੰਤ ਮਾਨ ਸਾਹਿਬ ਸੀਐਮ ਪਿੰਡਾਂ ਦੇ ਨੇ, ਉਹਨਾਂ ਨੂੰ ਪਤਾ ਵੀ ਕੱਚੇ ਰਸਤੇ ਵੀ ਲਿੰਕ ਹੁੰਦੇ ਨੇ ਸੜਕਾਂ ਨਾਲ। ਉਹਨਾਂ ਨੇ ਇਹ ਕੰਮ ਬਹੁਤ ਬਾਖੂਬੀ ਕੀਤਾ ਵੀ ਹਰੇਕ ਕੱਚੇ ਪਹੇ ਤੇ ਵੀ ਦਸ ਦਸ ਪੁਲਿਸ ਵਾਲੇ ਖੜੇ ਨੇ। ਅਸੀਂ ਖੇਤਾਂ ਦੇ ਵਿੱਚ ਦੀ ਹੁੰਦੇ ਹੋਏ ਪਹੁੰਚੇ ਹਾਂ।
ਸਾਨੂੰ ਜੀ ਚੁਰਾਸੀ ਯਾਦ ਕਰਾਤੀ ਇਹਨਾਂ ਨੇ।
ਆਹ ਦੇਖੋ ਕਾਨੂੰਨ ਦੀਆਂ ਧੱਜੀਆਂ।
ਸਾਨੂੰ ਹੁਣ ਐਂ ਲੱਗਦਾ ਵੀ ਉਹ ਚੁਰਾਸੀ ਦੁਬਾਰਾ ਆਉਣ ਵਾਲੀ ਹੈ।
ਸੰਗਰੂਰ ਹੋ ਰਹੇ ਵੱਡੇ ਇਕੱਠ ਦੇ ਵਿੱਚ ਲੋਕ ਪਿੰਡਾਂ ਤੋਂ ਉੱਠੇ ਨੇ, ਪਿੰਡਾਂ 'ਚ ਉੱਠ ਰਹੇ ਲੋਕ ਸੰਗਰੂਰ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਵੱਡਾ ਕਾਫਲਾ ਆ ਰਿਹਾ ਜਿਹੜੇ ਉਸ ਧਰਨੇ ਦਾ ਹਿੱਸਾ ਬਣਨਾ ਚਾਹੁੰਦੇ ਨੇ। ਲੋਕਾਂ ਨੂੰ ਡੱਕਿਆ ਨਹੀਂ ਜਾ ਸਕਦਾ, ਰੋਕਿਆ ਨਹੀਂ ਜਾ ਸਕਦਾ, ਨਾਅਰੇਬਾਜ਼ੀ ਕਰਦੇ ਹੋਏ ਲੋਕ ਅੱਗੇ ਨੂੰ ਜਾ ਰਹੇ ਆ। ਬਾਈ ਜੀ, ਬਹੁਤ ਥਾਵਾਂ ਤੇ ਰੋਕਿਆ ਗਿਆ, ਤੁਸੀਂ ਫਿਰ ਵੀ
ਬਾਈ ਜੀ ਰੋਕਿਆ ਗਿਆ, ਅਤਿਆਚਾਰ ਕਰਨ ਵਾਲਿਆਂ ਤੋਂ ਅਸੀਂ ਨਹੀਂ ਰੁਕਾਂਗੇ। ਅਸੀਂ ਭਾਨੇ ਸਿੱਧੂ ਨਾਲ ਜੋ ਨਜਾਇਜ਼ ਹੁੰਦੀ ਆ ਉਹਦੇ ਸਮਰਥਨ ਚ ਆਏ ਆ ਤੇ ਅਸੀਂ ਕਰਕੇ ਹਟਾਂਗੇ।
ਪੁਲਿਸ ਨੇ ਕਿੱਥੇ ਕਿੱਥੇ ਰੋਕਣ ਦੀ ਕੋਸ਼ਿਸ਼?
ਬਾਈ ਜੀ ਭਗਵੰਤ ਮਾਨ ਸਾਹਿਬ ਸੀਐਮ ਪਿੰਡਾਂ ਦੇ ਨੇ, ਉਹਨਾਂ ਨੂੰ ਪਤਾ ਵੀ ਕੱਚੇ ਰਸਤੇ ਵੀ ਲਿੰਕ ਹੁੰਦੇ ਨੇ ਸੜਕਾਂ ਨਾਲ। ਉਹਨਾਂ ਨੇ ਇਹ ਕੰਮ ਬਹੁਤ ਬਾਖੂਬੀ ਕੀਤਾ ਵੀ ਹਰੇਕ ਕੱਚੇ ਪਹੇ ਤੇ ਵੀ ਦਸ ਦਸ ਪੁਲਿਸ ਵਾਲੇ ਖੜੇ ਨੇ। ਅਸੀਂ ਖੇਤਾਂ ਦੇ ਵਿੱਚ ਦੀ ਹੁੰਦੇ ਹੋਏ ਪਹੁੰਚੇ ਹਾਂ, ਸਾਡੀਆਂ ਗੱਡੀਆਂ ਦਸ ਦਸ ਵੀਹ ਵੀਹ ਕਿਲੋਮੀਟਰ ਪਿੱਛੇ ਖੜੀਆਂ ਨੇ, ਪਰ ਅਸੀਂ ਜਾ ਕੇ ਹਟਾਂਗੇ ਬਾਈ ਜੀ।
ਤੁਸੀਂ ਕਿੱਥੋਂ ਆ ਰਹੇ ਹੋ?
ਅਸੀਂ ਫਤਿਹਗੜ੍ਹ ਸਾਹਿਬ ਤੋਂ।
ਇਹ ਸਾਡਾ ਪਿੰਡ ਲੋਕਲ ਪਿੰਡ ਖੁਰਾਣਾ ਹੈ ਅੱਜ ਪੰਜਾਬ ਦੇ ਕੋਨੇ-ਕੋਨੇ ਚੋਂ ਸੰਗਤ ਪਹੁੰਚੀ ਹੋਈ ਹੈ।
ਜੀ।
ਅੱਜ ਭਾਨਾ ਸਿੱਧੂ ਨੂੰ ਅਸੀਂ ਬਾਹਰ ਕਢਾ ਕੇ ਆਵਾਂਗੇ। ਸਾਨੂੰ ਬਿਨਾਂ ਜ਼ਮਾਨਤਾਂ ਤੋਂ ਕੈਦੀ ਰਿਹਾ ਕਰਨੇ ਆਉਂਦੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਬਾਈ ਜੀ ਸਰਪੰਚ ਸਾਹਿਬ ਨੇ ਲਵੇ ਪਿੰਡ ਦੇ ਖੁਰਾਣੇ ਦੇ, ਇਹਨਾਂ ਦਾ ਬਹੁਤ ਵੱਡਾ ਸੰਯੋਗ ਆ ਬਾਈ। ਇਹਨਾਂ ਦਾ ਸੰਯੋਗ ਨਾਲ ਅਸੀਂ ਉਰੇ ਤੱਕ ਪਹੁੰਚ ਗਏ, ਨਹੀਂ ਸਾਨੂੰ ਤਾਂ ਬਹੁਤ ਪਿੱਛੇ ਰੋਕ ਲਿਆ ਸੀ।
ਅੱਜ ਪੰਜਾਬ 'ਚ ਸੰਗਰੂਰ ਪਹੁੰਚਣ ਲਈ ਇੰਨੀ ਜਦੋਜਹਿਦ ਕਰਨੀ ਪੈ ਰਹੀ ਹੈ।
ਅਸੀਂ ਅਸੀਂ ਤਾਂ ਦਿੱਲੀ ਪਹੁੰਚ ਗਏ ਸੀ, ਪਰ ਇੱਕ ਗੱਲ ਕਹਿੰਦੇ ਆ ਵੀ ਜੇ ਉਸ ਟਾਈਮ ਭਗਵੰਤ ਮਾਨ ਦੀ ਸਰਕਾਰ ਹੁੰਦੀ, ਸਾਨੂੰ ਪੰਜਾਬ ਦਾ ਬਾਰਡਰ ਨਹੀਂ ਤੀ ਲੰਘਿਆ ਜਾ ਜਾ ਸਕਣਾ ਉਸ ਟਾਈਮ ਜੇ ਭਗਵੰਤ ਮਾਨ ਦੀ ਸਰਕਾਰ ਹੁੰਦੀ। ਪਰ ਭਗਵੰਤ ਮਾਨ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜੋ ਦਿੱਲੀ ਤੋਂ ਨਹੀਂ ਦਬੇ, ਉਹ ਮਾਨ ਤੋਂ ਨਹੀਂ ਦਬਦੇ। ਤੇ ਅਸੀਂ ਸੱਚ ਹੱਕ ਦੇ ਖੜੇ ਆ। ਜੇ ਭਾਨੇ ਨੇ ਕੁਝ ਗਲਤ ਕੀਤਾ ਉਸ ਤੇ ਕਾਰਵਾਈ ਹੋਵੇ, ਪਰ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ ਉਹ ਭਾਨਾ ਸਿੱਧੂ ਕਰ ਰਿਹਾ
ਜੀ। ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਰੋਸ ਬਹੁਤ ਹੈ, ਲੋਕ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਸਾਰੇ ਜਾ ਰਹੇ ਨੇ ਉਸ ਧਰਨੇ ਦੇ ਵਿੱਚ। ਕਹਿੰਦੇ ਕਿ ਧੱਕਾ ਹੋ ਰਿਹਾ ਤੇ ਕਿੱਥੋਂ ਕਿੱਥੋਂ ਨੌਜਵਾਨ ਆ ਰਹੇ ਨੇ, ਖੇਤਾਂ ਵਿੱਚ ਦੀ ਹੁੰਦੇ ਹੋਏ ਆਉਣਾ ਪੈ ਰਿਹਾ ਸੰਗਰੂਰ ਦੇ ਵਿੱਚ। ਸੰਗਰੂਰ ਤੇ ਪਹੁੰਚਣ ਦੇ ਲਈ ਕਿੰਨੀ ਜਿੱਦੋਜਹਿਦ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿੱਥੋਂ ਆ ਰਹੇ ਹੋ?
ਅਸੀਂ ਪੈਲ ਹਲਕੇ ਤੋਂ ਆਏ ਜੀ, ਰਾੜਾ ਸਾਹਿਬ ਸਾਡਾ ਪਿੰਡ ਹੈ ਜੀ, ਤੇ ਅਸੀਂ ਭਾਨਾ ਸਿੱਧੂ ਦੀ ਰਿਹਾਈ ਲਈ ਆਇਆ।
ਤੁਸੀਂ ਕਿੰਨੀਆਂ ਥਾਵਾਂ ਤੇ ਰੋਕਿਆ ਪੁਲਿਸ ਨੇ ਤੁਹਾਨੂੰ?
ਸਾਨੂੰ ਤਾਂ ਜੀ ਬਹੁਤ ਥਾਵਾਂ ਤੇ ਰੋਕਿਆ, ਅਸੀਂ ਪਿੰਡਾਂ ਦੇ ਵਿੱਚ ਹੀ ਗੱਡੀ ਲੈ ਕੇ ਆਏ ਆ ਸਾਨੂੰ ਧੂਰੀ ਤੋਂ ਰੋਕਦੇ ਆਏ ਆ, ਅਸੀਂ ਪਿੰਡਾਂ ਦੇ ਵਿੱਚ ਹੀ ਨਿਕਲ ਕੇ ਉਰੇ ਆਏ ਆ ਜੀ।
ਜੀ। ਅੱਜ ਅਹਿਸਾਸ ਹੋ ਰਿਹਾ ਕਿ ਜਿਹੜੇ ਆਮ ਲੋਕਾਂ ਦੀ ਸਰਕਾਰ ਬਣਾਈ ਸੀ, ਕਿਤੇ ਨਾ ਕਿਤੇ ਹੋਰ ਕੁਝ ਦਿਨ ਦੇਖਣੇ ਪੈ ਗਏ।
ਸਾਨੂੰ ਜੀ ਚੁਰਾਸੀ ਯਾਦ ਕਰਾਤੀ ਇਹਨਾਂ ਨੇ। ਅਸੀਂ ਚੁਰਾਸੀ ਵੀ ਦੇਖੀ, ਅਸੀਂ ਉਦੋਂ ਛੋਟੇ ਛੋਟੇ ਸੀ, ਹੁਣ ਅਸੀਂ ਚੁਰਾਸੀ ਵਾਲੇ ਦਿਨ ਹੁਣ ਉਹ ਦੇਖ ਰਹੇ ਹਾਂ। ਜਦ ਅਸੀਂ ਕਿਤੇ ਮੋੜਾਂ ਤੇ ਨਹੀਂ ਬਹਿ ਸਕਦੇ ਸੀ, ਘਰੋਂ ਮੋਟਰਾਂ ਤੇ ਨਹੀਂ ਜਾ ਸਕਦੇ ਸੀ। ਸਾਨੂੰ ਹੁਣ ਐਂ ਲੱਗਦਾ ਵੀ ਉਹ ਚੁਰਾਸੀ ਦੁਬਾਰਾ ਆਉਣ ਵਾਲੀ ਹੈ।
ਧੰਨਵਾਦ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਲੋਕ ਵੱਡੀ ਗਿਣਤੀ ਦੇ ਵਿੱਚ, ਨੌਜਵਾਨ ਖਾਸ ਕਰਕੇ ਆ ਰਹੇ ਨੇ ਕਿ ਭਾਨਾ ਸਿੱਧੂ ਦੇ ਨਾਲ ਧੱਕਾ ਹੋਇਆ। ਇਹ ਕੀ ਲੋਕ ਕਹਿਣਾ ਚਾਹੁੰਦੇ ਨੇ, ਸਾਰਿਆਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਸ ਤਰ੍ਹਾਂ ਦਾ ਮਾਹੌਲ ਅੱਜ ਬਣਿਆ ਜੀ ਸੰਗਰੂਰ ਪਹੁੰਚਣ ਲਈ, ਕੀ ਕਹਿਣਾ ਚਾਹੋਗੇ?
ਵੀਰ ਜੀ, ਇਹੋ ਜਿਹਾ ਮੁੱਖ ਮੰਤਰੀ ਅੱਜ ਥਾਈ ਨਹੀਂ ਕੋਈ ਦੇਖਿਆ। ਇਹ ਤਾਂ ਦੁਬਾਰੇ ਚੁਰਾਸੀ ਵਾਲੇ ਕੰਮ ਕਰ ਰਿਹਾ, ਠੀਕ ਆ। ਨਜਾਇਜ਼ ਲੋਕਾਂ ਦੇ ਪਰਚੇ ਦੇ ਰਹੇ ਨੇਗੇ, ਠੀਕ ਆ। ਧੀਆਂ ਭੈਣਾਂ ਦੀ ਬਦਸਲੂਕੀ ਹੋ ਰਹੀ ਆ, ਨਜਾਇਜ਼ ਲੋਕਾਂ ਨੂੰ ਅੰਦਰ ਸਿੱਟਿਆ ਜਾ ਰਿਹਾ। ਕੀ ਗੁਨਾਹ ਸੀ ਵਿਚਾਰੇ ਦਾ ਉਹਦਾ? ਲੋਕਾਂ ਦੇ ਪੈਸੇ ਵਾਪਸ ਕਰਵਾਏ ਨੇ ਉਹਨੇ, ਕਿਸੇ ਤੋਂ ਚਾਹ ਪਾਣੀ ਨਹੀਂ ਪੀਤਾ।
ਜੀ।
ਦੋ ਦੋ ਹਜ਼ਾਰ ਬੰਦਾ ਉਹਦੇ ਰੋਜ਼ ਘਰੇ ਪ੍ਰਸ਼ਾਦਾ ਛਕਦਾ, ਚਾਹ ਪਾਣੀ ਪੀ ਜਾਂਦਾ ਗਾ, ਠੀਕ ਆ। ਉਹ ਬੰਦਾ ਇੱਕ ਚੈਨੀ ਚੋਰੀ ਕਰ ਸਕਦਾ ਵੀਰ ਜੀ?
ਹਾਂ,
ਉਹ ਦਸ ਹਜ਼ਾਰ ਰੁਪਈਆ ਲੈ ਸਕਦਾ? ਉਹਨੂੰ ਤਾਂ ਕਰੋੜਾਂ ਦੀਆਂ ਆਫਰਾਂ ਆਉਂਦੀਆਂ ਦੀਆਂ ਏਜੰਟਾਂ ਦੀਆਂ।
ਕਦੇ ਸੋਚਿਆ ਸੀ ਕਿ ਸੰਗਰੂਰ ਜਾਣ ਵਾਸਤੇ ਵੀ ਇੰਨਾ ਕੁਝ ਕਰਨਾ ਪਊਗਾ?
ਨਹੀਂ ਨਹੀਂ ਜੀ, ਕਦੇ ਵੀ ਨਹੀਂ ਸੋਚਿਆ ਸੀਗਾ। ਅਸੀਂ ਖੁਦ ਵੋਟਾਂ ਪਾਈਆਂ ਨੇ ਇਹਨਾਂ ਨੂੰ।
ਉਹ ਬਾਈ ਅਸੀਂ ਘਰੇ ਬੈਠੇ, ਅਸੀਂ ਬਾਈ ਕਿਸੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਬੈਠੇ ਸੀਗੇ, ਸਾਨੂੰ ਘੰਟਾ ਨਜ਼ਰਬੰਦ ਰੱਖਿਆ ਜੀ।
ਜੀ।
ਅਸੀਂ ਤੀਹ ਚਾਲੀ ਜਣੇ ਸੀਗੇ ਤਾਂ ਦੋ ਢਾਈ ਸੌ ਬੰਦਾ ਪੁਲਿਸ ਮੁਲਾਜ਼ਮ ਸਾਨੂੰ ਘਰੇ ਬੰਦ ਕਰਕੇ ਰੱਖਿਆ ਜੀ।
ਤੇ ਉਹਨਾਂ ਨੂੰ ਤੁਸੀਂ ਜਦੋਂ ਪੁੱਛਿਆ ਕਿ ਸਾਡਾ ਕਸੂਰ ਕੀ ਹੈ?
ਕੋਈ ਕਸੂਰ ਨਹੀਂ, ਕਹਿੰਦਾ ਅਸੀਂ ਬਾਹਰ ਨਹੀਂ ਨਿਕਲਣ ਦੇਣਾ। ਅਸੀਂ ਹੁਣ ਪਤਾ ਨਹੀਂ ਕਿਵੇਂ ਨਿਕਲ ਗਏ, ਖੇਤਾਂ ਖੂਤਾਂ 'ਚ ਨਿਕਲ ਗਏ ਬਈ ਬਾਹਰ।
ਖੇਤਾਂ ਵਿੱਚ ਦੀ ਆਏ ਵੀਰ ਜੀ।
ਆਹ ਦੇਖੋ ਕਾਨੂੰਨ ਦੀਆਂ ਧੱਜੀਆਂ, ਆਹ ਹਾਲਾਤ ਦੇਖ ਲਓ, ਆਮ ਆਹ ਸੱਤਰ ਸਾਲ ਦਾ ਬਦਲਾਅ ਦੇਖ ਲਓ ਯਾਰ ਤੁਹਾਡੇ ਸਾਹਮਣੇ। ਆਹ ਸੜਕਾਂ ਤੇ ਰੋਡ ਤੇ ਸਾਰੇ ਦੇਖੋ ਪੰਜਾਬ ਕਿੱਥੇ ਫਿਰੇ।
ਪਰ ਮੁੱਖ ਮੰਤਰੀ ਸਾਹਿਬ ਨੇ ਇੱਕ ਭਾਸ਼ਣ ਵੀ ਦਿੱਤਾ, ਕਹਿੰਦੇ ਸਭ ਤੋਂ ਵੱਧ ਤਾਂ ਬੋਲਿਆ ਹੀ ਮੈਂ ਆ, ਜਿਹੜੇ ਠੱਗ ਇਮੀਗ੍ਰੇਸ਼ਨ ਵਾਲੇ ਸੀ, ਏਜੰਟ ਸੀ।
ਉਹ ਤਾਂ ਬਈ ਤੁਹਾਨੂੰ ਪਤਾ ਹੈ ਕਿ ਜਦੋਂ ਬਾਅਦ ਚ ਨਾ ਹੁਣ ਗਲ 'ਚ ਗੁੱਠਾ ਅੜਿਆ, ਹੁਣ ਬੋਲਿਆ ਬਈ। ਕਦੋਂ ਬੋਲਿਆ ਕਿਸੇ ਨੇ? ਦਿਖਾਓ ਕੀ ਹੈ ਇਹਦੇ ਕੋਲ, ਕੀ ਸਬੂਤ ਆ? ਭਾਨੇ ਕੋਲ ਤਾਂ ਸਾਰੀ ਜਨਤਾ ਸਬੂਤ ਆ। ਬੈਠੇ ਪਿਆਰ ਕਰਦੇ ਆ, ਜਿਹੜੇ ਦਿਲੋਂ ਪਿਆਰ ਕਰਦੇ ਆ, ਸਾਰੇ ਸੜਕਾਂ ਤੇ ਆ ਰਹਿਣਗੇ।
ਤਾਂ ਤੁਸੀਂ ਦੇਖ ਸਕਦੇ ਆ ਲੋਕ ਆ ਜਿਹੜੇ ਬੜੇ ਗੁੱਸੇ 'ਚ।
ਜਦੋਂ ਜਦੋਂ ਤੱਕ ਰਿਹਾ ਨਹੀਂ ਹੁੰਦਾ ਭਾਨਾ, ਉਦੋਂ ਤੱਕ ਸੜਕਾਂ ਤੇ ਰਹਾਂਗੇ।
ਤਾਂ ਤੁਸੀਂ ਦੇਖ ਲਓ, ਲੋਕਾਂ ਦਾ ਐਲਾਨਨਾਮਾ ਹੈ ਕਿ ਜਿੱਥੇ ਮਰਜ਼ੀ ਡੱਕਿਆ ਜਾਵੇ, ਅਸੀਂ ਖੇਤਾਂ 'ਚੋਂ ਆਈਏ, ਸੜਕਾਂ ਤੋਂ ਆਈਏ, ਪਹੁੰਚਾਂਗੇ। ਔਰ ਇਹ ਜਿਹੜਾ ਰੋਸ ਮੁਜ਼ਾਹਰਾ ਹੈ ਇਹਨਾਂ ਲੋਕਾਂ ਦਾ ਇਸ ਕਰਕੇ ਹੈ ਕਿ ਧੱਕਾ ਹੋ ਰਿਹਾ, ਧੱਕੇਸ਼ਾਹੀ ਦੇ ਖਿਲਾਫ ਹਮੇਸ਼ਾ ਪੰਜਾਬ ਉੱਠਿਆ। ਇਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਦੀਆਂ ਸਰਕਾਰਾਂ ਤੋਂ ਨਹੀਂ ਦਬੇ, ਤਾਂ ਫਿਰ ਪੰਜਾਬ ਸਰਕਾਰ ਦੀ ਜ਼ਰੂਰਤ ਕੀ ਹੈ ਸਾਨੂੰ ਰੋਕਣ ਦੀ? ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਕਈ ਥਾਵਾਂ ਤੇ ਰੋਕਾਂ ਲਾਈਆਂ, ਪਰ ਸੰਗਰੂਰ ਪਹੁੰਚਣ ਤੱਕ ਇੰਨੀ ਜਦੋਜਹਿਦ ਕਰਨੀ ਪਵੇਗੀ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਕਈ ਲੋਕ ਨੇ ਜਿਹੜੇ ਨੌਜਵਾਨ ਆ ਰਹੇ ਨੇ ਕਈ ਥਾਵਾਂ ਤੋਂ, ਨਾਅਰੇਬਾਜ਼ੀ ਵੀ ਸਰਕਾਰ ਦੇ ਖਿਲਾਫ ਹੋ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਘਰੇ ਡੱਕਿਆ ਗਿਆ, ਸਮਾਜਿਕ ਕਾਰਕੁਨਾਂ ਨੂੰ ਘਰਾਂ 'ਚ ਡੱਕਿਆ ਗਿਆ, ਪੁਲਿਸ ਨੇ ਹਿਰਾਸਤ ਵਿੱਚ ਲਿਆ। ਪਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਸਾਨੂੰ ਕਿੱਥੇ-ਕਿੱਥੇ ਡੱਕੇਗੀ, ਅਸੀਂ ਖੇਤਾਂ 'ਚੋਂ, ਪਿੰਡਾਂ 'ਚੋਂ ਉੱਠ ਕੇ ਜਿੱਥੇ-ਜਿੱਥੇ ਰੋਸ ਮੁਜ਼ਾਹਰਾ ਕਰਨਾ ਪਿਆ ਅਸੀਂ ਉੱਥੇ ਕਰਾਂਗੇ। ਇਹ ਸਾਰੀਆਂ ਗੱਲਾਂ ਇਹਨਾਂ ਨੇ ਕਹੀਆਂ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ ਆ ਕੀ ਕਹਿਣਾ ਚਾਹੁੰਦੇ ਆ। ਇੱਥੇ ਲੋਕਾਂ ਨੂੰ ਸੰਬੋਧਨ ਵੀ ਕਰ ਰਹੇ ਆ ਕਈ, ਇਹ ਸੁਣਦੇ ਆ ਕੀ ਕਹਿ ਰਹੇ ਆ।
ਸ਼ਾਂਤਮਈ ਰਹਿ ਕੇ
ਹੈਲੀਕਾਪਟਰ ਨਹੀਂ ਸੀ ਲੱਗਣ ਦਿੱਤਾ ਹੈਗਾ। ਸੋ ਇਹ ਬੇਨਤੀ ਹੈ ਕਿ ਅਹ, ਇਹਨਾਂ ਨੂੰ ਆਪਣੀ ਕਮਜ਼ੋਰੀ ਨਾ ਵਿਖਾਓ। ਆਪਾਂ ਦਹਿਸ਼ਤ ਵਿਖਾਣੀ ਹੈ ਇਹਨਾਂ ਨੂੰ, ਐਸੀ ਵਿਖਾਣੀ ਹੈ। ਬੋਲੇ ਸੋ ਨਿਹਾਲ।
ਬਾਈ ਜੀ, ਚੁੱਪ ਕੇ ਰਹਿ ਕੇ ਸ਼ਾਂਤੀ ਨਾਲ ਆਪਾਂ ਨੇ ਕੋਈ ਗਲਤ ਵਿਹਾਰ ਨਹੀਂ ਕਰਨਾ, ਚੁੱਪ ਨਾਲ ਆਪਾਂ ਨੇ ਵਾਰ ਕਰਨਾ ਤੇ ਜੋ ਵੀ ਹੈ ਪਾਣੀ ਜਿੱਧਰ ਨੂੰ ਜਾਂਦਾ ਤੇ ਸਾਰਾ ਕੁਝ ਬਹਾ ਕੇ ਲੈ ਜਾਂਦਾ। ਸੋ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਨੇ ਕੋਈ ਵੀ ਭੜਕਾਊ ਗੱਲ ਨਹੀਂ ਕਰਨੀ, ਹਿੰਸਾ ਵਾਲੀ ਗੱਲ ਨਹੀਂ ਕਰਨੀ ਤੇ ਸ਼ਾਂਤੀਮਈ ਆਪਾਂ ਨੇ ਜਾ ਕੇ ਕੋਠੀ ਦਾ ਘਿਰਾਓ ਕਰਨਾ।
ਤਾਂ ਲੋਕ ਕਹਿ ਰਹੇ ਆ ਸ਼ਾਂਤਮਈ ਪ੍ਰਦਰਸ਼ਨ ਚੱਲੇਗਾ, ਕਿਸੇ ਤਰ੍ਹਾਂ ਦੀ ਕੋਈ ਭੰਨ ਤੋੜ ਨਹੀਂ ਕੀਤੀ ਜਾਵੇਗੀ, ਪਰ ਲੋਕ ਅੱਕੇ ਹੋਏ ਆ। ਅੱਕੇ ਹੋਏ ਲੋਕਾਂ ਦਾ ਗੁੱਸਾ ਨਿਕਲ ਰਿਹਾ ਹੈ ਕਿ ਸਰਕਾਰ ਕਰ ਕੀ ਰਹੀ ਹੈ। ਸਰਕਾਰ ਦੇ ਖਿਲਾਫ ਜਦੋਂ ਲੋਕ ਉੱਠਦੇ ਨੇ ਤਾਂ ਸਰਕਾਰ ਨੂੰ ਝੁਕਣ ਲਈ ਮਜਬੂਰ ਹੋਣਾ ਪੈਂਦਾ। ਦੇਖਦੇ ਹਾਂ ਕਿ ਇਸ ਵਾਰ ਸੰਗਰੂਰ ਰੋਸ ਮੁਜ਼ਾਹਰੇ ਲਈ ਪੁੱਜਣ ਵਾਲੇ ਲੋਕ ਜਿਹੜੀ ਇੰਨੀ ਜਦੋਜਹਿਦ ਕਰ ਰਹੇ ਆ, ਕਿੰਨੇ ਕੁ ਕਾਮਯਾਬ ਹੁੰਦੇ ਆ, ਪਰ ਸਰਕਾਰ ਆਪਣੇ ਉਸੇ ਰਵੱਈਏ ਦੇ ਤਹਿਤ ਚੱਲ ਰਹੀ ਹੈ। ਚਾਰ ਪਰਚੇ ਭਾਨਾ ਸਿੱਧੂ ਤੇ ਹੁੰਦੇ ਨੇ, ਉਸ ਦੇ ਵਿੱਚ ਕੋਈ ਚੈਨੀ ਚੋਰੀ ਕਰਨ ਦਾ, ਕੋਈ ਇਮੀਗ੍ਰੇਸ਼ਨ ਏਜੰਟਾਂ ਦੀ ਸ਼ਿਕਾਇਤ ਦੇ ਆਧਾਰ ਤੇ। ਸੱਚਾਈ ਕਿੰਨੀ ਹੈ, ਕੀ ਹੈ, ਇਹ ਤੁਸੀਂ ਵੀ ਖੁਦ ਜਾਣਦੇ ਹੋ, ਪਰ ਕਈ ਭਾਨਾ ਸਿੱਧੂ ਦੀ ਐਕਟੀਵਿਟੀਜ਼ ਨਾਲ, ਤਰੀਕੇ ਨਾਲ ਨਾ ਸਹਿਮਤ ਹੋਣ ਪਰ ਉਹ ਇੱਥੇ ਚੱਲ ਕੇ ਜ਼ਰੂਰ ਆ ਰਹੇ ਆ। ਤਾਂ ਵੱਡੀ ਗਿਣਤੀ 'ਚ ਇਸੇ ਤਰ੍ਹਾਂ ਨਾਰੇ ਲਾਉਂਦੇ ਹੋਏ ਸੰਗਰੂਰ ਪੁੱਜ ਰਹੇ ਨੇ, ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ। ਦੇਖਦੇ ਹਾਂ ਅੱਗੇ ਅੱਗੇ ਹੋਰ ਕੀ ਹੁੰਦਾ ਹੈ ਤੇ ਸਰਕਾਰ ਕਿੱਥੇ ਕੀ ਮੋੜ ਲੈਂਦੀ ਹੈ, ਕੀ ਫੈਸਲਾ ਲੈਂਦੀ ਹੈ। ਫਿਲਹਾਲ ਲੋਕਾਂ ਦਾ ਗੁੱਸਾ ਨਿਕਲ ਕੇ ਬਾਹਰ ਨੂੰ ਆ ਰਿਹਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Sangrur.